ਮੈਂ ਡਾਕਟਰ ਮੀਰਾ ਡੀ ਆਂਸਲ, ਗੁਰੂ ਅੰਗਦ ਦੇਵ ਵੈਟਨਰੀ ਅਤੇ ਐਨੀਮਲ ਸਾਇੰਸਿਜ਼ ਯੂਨੀਵਰਸਿਟੀ ਵਿੱਚ collage of fisheries ਬਤੌਰ ਮੁਖੀ ਕੰਮ ਕਰ ਰਹੀ ਹਾਂ। ਆ ਜਿਹੜੇ ਵੀ ਫਾਰਮਰ ਆ ਰਹੇ ਆ, ਉਹਨਾਂ ਨੂੰ ਇਹ ਤਕਨੀਕੀ ਜਾਣਕਾਰੀ ਦੇ ਰਹੇ ਹਾਂ ਕਿ ਇਹਨਾਂ ਮੱਛੀਆਂ ਨੂੰ ਕਿਵੇਂ ਪਾਲਣਾ ਹੈ। ਤੇ ਜੇ ਅਸੀਂ ਪੰਜਾਬ ਦੀ ਗੱਲ ਕਰੀਏ ਤੇ ਪੰਜਾਬ ਵਿੱਚ ਸਾਡੇ ਕੋਲ 3-4 ਵਿਕਲਪ ਹੈਗੇ ਆ ਜਿਹੜੀਆਂ ਅਸੀਂ machi palan ਦੇ ਖੇਤਰ ਵਿੱਚ ਅਸੀਂ ਲੈ ਸਕਦੇ ਹਾਂ। ਉਹਦੇ 'ਚ ਪਹਿਲਾਂ ਤਾਂ ਅਸੀਂ ਰਿਵਾਇਤੀ ਤੌਰ ਤੇ ਕਾਰਪ machi palan ਕਰਦੇ ਹਾਂ। ਉਹ ਮਿੱਠੇ ਪਾਣੀ ਦੀ ਮੱਛੀ ਹੈਗੀ ਆ ਤੇ ਇਹ ਕਈ ਸਾਲਾਂ ਤੋਂ ਪੂਰੇ ਭਾਰਤ ਵਰਸ਼ ਵਿੱਚ ਜਿਹੜੀਆਂ ਪਾਲੀਆਂ ਜਾਂਦੀਆਂ ਹਨ। ਤੇ ਜੇ ਸਾਡੇ ਕਿਸਾਨ ਵੀਰ ਇਹ ਕਾਰਪ ਮੱਛੀ ਦਾ ਕੰਮ ਸ਼ੁਰੂ ਕਰਨਾ ਚਾਹੁੰਦੇ ਹਨ ਤੇ ਅਸੀਂ 1.25 ਕਿੱਲੇ ਜ਼ਮੀਨ ਤੋਂ ਜਿਹੜਾ ਇਹ ਕੰਮ ਸਟਾਰਟ ਕਰ ਸਕਦੇ ਹਾਂ ਤੇ 1 ਕਿੱਲੇ ਤੋਂ ਇੱਕ ਸਾਲ ਦੇ ਵਿੱਚ 1 ਲੱਖ ਤੱਕ ਜਿਹੜਾ ਸ਼ੁੱਧ ਮੁਨਾਫਾ ਕਮਾ ਸਕਦੇ ਹਾਂ। ਇਸ ਤੋਂ ਬਾਅਦ ਸਾਡੇ ਕੋਲ ਦੂਸਰਾ ਵਿਕਲਪ ਹੈਗਾ ਪੰਗਾਸ machi palan ਦਾ। ਪੰਗਾਸ machi palan ਜਿਹੜੀ ਹੈਗੀ ਹੈ, ਅਸੀਂ machi palan ਦੇ ਖੇਤਰ ਵਿੱਚ ਜੇ ਵੀ ਭਿੰਨਤਾ ਲਿਆਉਣਾ ਚਾਹੁੰਦੇ ਹਾਂ, ਜਿੰਨੀ ਵੀ ਸਾਡੇ ਕੋਲ ਜ਼ਮੀਨ ਆ, ਅਸੀਂ ਚਾਹੁੰਦੇ ਹਾਂ ਕਿ ਉਹਦੇ ਤੋਂ ਅਸੀਂ ਜ਼ਿਆਦਾ ਮੱਛੀ ਵੀ ਪੈਦਾ ਕਰ ਸਕੀਏ ਤੇ ਜ਼ਿਆਦਾ ਮੁਨਾਫਾ ਵੀ ਲੈ ਸਕੀਏ, ਤੇ ਇਹ ਸਾਡੇ ਕੋਲ ਬਹੁਤ ਅੱਛਾ ਵਿਕਲਪ ਹੈਗਾ। ਇਹਦਾ ਸੀਡ ਜ਼ਰੂਰ ਪੰਜਾਬ 'ਚੋਂ ਨਹੀਂ ਮਿਲਦਾ, ਪਰ ਜੇ ਅਸੀਂ 6 ਮਹੀਨੇ ਲਈ ਇਹ ਖੇਤੀ ਕਰਦੇ ਹਾਂ ਤਾਂ ਅਸੀਂ 1 ਏਕੜ 'ਚੋਂ 6 ਮਹੀਨੇ ਵਿੱਚ 2.5 ਲੱਖ ਤੱਕ ਜਿਹੜਾ ਰੁਪਈਆ ਕਮਾ ਸਕਦੇ ਹਾਂ। ਇਹਦੇ ਲਈ ਵੀ ਸਾਨੂੰ ਜਿਹੜਾ ਹੈ ਘੱਟੋ ਘੱਟ 1 ਏਕੜ ਦੀ ਜਿਹੜੀ ਜ਼ਮੀਨ ਹੈ ਉਹ ਚਾਹੀਦੀ ਹੁੰਦੀ ਹੈ। ਸਾਡੇ ਕੋਲ ਤੀਸਰਾ ਵਿਕਲਪ ਹੈਗਾ ਝੀਂਗਾ machi palan ਦਾ। ਤੁਸੀਂ ਸੁਣਿਆ ਹੋਣਾ ਕਿ ਸਾਡੇ ਜਿਹੜੇ ਪੰਜਾਬ ਦੇ ਕੁਝ ਜ਼ਿਲ੍ਹੇ ਹੈਗੇ ਜਿੱਥੇ ਖਾਰਾ ਪਾਣੀ ਮਿਲਦਾ ਹੈਗਾ, ਜਿਵੇਂ ਕਿ ਫਾਜ਼ਿਲਕਾ ਹੋ ਗਿਆ, ਬਠਿੰਡਾ, ਸ਼੍ਰੀ ਮੁਕਤਸਰ ਸਾਹਿਬ, ਫਿਰੋਜ਼ਪੁਰ, ਫਰੀਦਕੋਟ ਤੇ ਮਾਨਸਾ। ਉੱਥੇ ਦਾ ਜਿਹੜਾ ਪਾਣੀ, ਜ਼ਮੀਨ ਦੇ ਹੇਠਲਾ ਪਾਣੀ ਜਿਹੜਾ ਖਾਰਾ ਹੈਗਾ, ਉਹ ਖੇਤੀਬਾੜੀ ਦੇ ਕੰਮ ਨਹੀਂ ਆ ਰਿਹਾ। ਲੇਕਿਨ ਯੂਨੀਵਰਸਿਟੀ ਵੱਲੋਂ ਕੀਤੇ ਗਏ ਖੋਜੀ ਉਪਰਾਲਿਆਂ ਸਦਕਾ ਉੱਥੇ ਅੱਜ machi palan ਵੀ ਹੋ ਰਿਹਾ ਤੇ jhinga palan ਵੀ ਹੋ ਰਿਹਾ। ਤੇ ਤੁਹਾਨੂੰ ਜਾਣ ਕੇ ਹੈਰਾਨੀ ਹੋਏਗੀ ਕਿ ਜੇ ਅਸੀਂ jhinga palan ਖਾਰੇ ਇਲਾਕਿਆਂ ਵਿੱਚ ਕਰਦੇ ਹਾਂ ਤੇ 4 ਮਹੀਨੇ ਦੀ ਖੇਤੀ ਫਸਲ ਨਾਲ ਅਸੀਂ 1 ਏਕੜ ਚੋਂ ਘੱਟੋ ਘੱਟ ਜਿਹੜਾ 4 ਲੱਖ ਰੁਪਈਆ ਆਰਾਮ ਨਾਲ ਕਮਾ ਸਕਦੇ ਹਾਂ। ਸੋ ਜਿਹੜੇ ਲੋਕ machi palan ਦਾ ਕੰਮ ਕਰਨਾ ਚਾਹੁੰਦੇ ਆ, ਸਾਡੇ ਕੋਲ ਵੱਖਰੀਆਂ ਵੱਖਰੀਆਂ ਆਪਸ਼ਨਸ ਨੇ। ਉਹ ਕਾਰਪ machi palan ਵੀ ਕਰ ਸਕਦੇ ਨੇ, ਪੰਗਾਸ machi palan ਵੀ ਕਰ ਸਕਦੇ ਨੇ, ਝੀਂਗਾ machi palan ਵੀ ਕਰ ਸਕਦੇ ਆ। ਤੇ ਉਹ ਤੁਸੀਂ ਇਹ ਦੇਖੋ ਕਿ ਜੇ ਅਸੀਂ ਕਾਰਪ machi palan ਤੋਂ ਝੀਂਗਾ machi palan ਵੱਲ ਚੱਲਦੇ ਹਾਂ ਤੇ 50,000 ਤੋਂ ਲੈ ਕੇ ਅਸੀਂ 5 ਲੱਖ ਰੁਪਏ ਤੱਕ ਵੀ 1 ਏਕੜ ਚੋਂ ਇੱਕ ਸਾਲ ਦੇ ਵਿੱਚ ਅਸੀਂ ਕਮਾ ਸਕਦੇ ਹੈਗੇ ਹਾਂ। ਸੋ ਇੱਕ ਬਹੁਤ ਹੀ ਲਾਹੇਵੰਦ ਧੰਦਾ ਹੈ, ਬਹੁਤ ਹੀ ਆਸਾਨ ਧੰਦਾ ਹੈ। ਇਹਦੇ ਵਿੱਚ ਜ਼ਿਆਦਾ ਲੇਬਰ ਦੀ ਲੋੜ ਨਹੀਂ ਪੈਂਦੀ, ਵੱਡੀਆਂ ਮਸ਼ੀਨਾਂ ਦੀ ਲੋੜ ਨਹੀਂ ਪੈਂਦੀ, ਜ਼ਿਆਦਾ ਦਵਾਈਆਂ ਦੀ ਲੋੜ ਨਹੀਂ ਪੈਂਦੀ। ਹਾਂ, jhinga palan ਜੇ ਕਰੋਗੇ ਤਾਂ ਉਹਦੇ ਵਿੱਚ ਸਾਨੂੰ ਬਹੁਤ ਹੀ ਕੇਅਰਫੁਲ ਹੋ ਕੇ ਬੜੀ ਇੰਟੈਂਸਿਵ ਫਾਰਮਿੰਗ ਕਰਨੀ ਪੈਂਦੀ ਹੈ, ਪਰ ਉਹਦੇ ਵਿੱਚ ਸਾਨੂੰ 4 ਮਹੀਨੇ ਵਿੱਚ ਜਿਹੜੀ ਰਿਟਰਨ ਆ ਉਹ ਵੀ ਬਹੁਤ ਜ਼ਿਆਦਾ ਮਿਲਦੀ ਹੈ, ਪਰ ਇਹ ਸਿਰਫ ਖਾਰੇ ਪਾਣੀ ਵਿੱਚ ਹੁੰਦਾ ਹੈ। ਫਿਰ ਤੁਸੀਂ ਜੇ ਸਾਡੇ ਸਟਾਲ ਤੇ ਜਿਹੜੇ ਵੀ ਸਾਡੇ ਫਾਰਮਰ ਆ ਰਹੇ ਆ, ਉਹਨਾਂ ਦੀ ਇੱਕ ਬਹੁਤ ਵੱਡੀ ਕੁਏਰੀ ਹੈ ਕਿ ਅਜ਼ੋਲਾ ਕਿਵੇਂ ਪਾਲਣਾ ਹੈਗਾ। ਤਾਂ ਮੈਂ ਦੱਸਣਾ ਚਾਹਾਂਗੀ, ਜਿਹੜੀ ਅਜ਼ੋਲਾ ਹੈਗਾ ਇਹ ਇੱਕ ਜਲ ਬੂਟੀ ਹੈਗੀ ਹੈ ਜਿਹੜੀ ਪਾਣੀ ਵਿੱਚ ਹੀ ਪੈਦਾ ਹੁੰਦੀ ਹੈ ਤੇ ਇਹ ਜਿਹੜੇ ਵਾਤਾਵਰਨ ਚੋਂ ਜਿਹੜੀ ਨਾਈਟ੍ਰੋਜਨ ਹੈ ਉਹਨੂੰ ਸੋਖ ਲੈਂਦੀ ਹੈ ਤੇ ਇਹਦੇ ਵਿੱਚ ਪ੍ਰੋਟੀਨ ਦੀ ਮਾਤਰਾ ਬਹੁਤ ਜ਼ਿਆਦਾ ਹੁੰਦੀ ਹੈ। ਸੋ ਅਜ਼ੋਲਾ ਜਿਹੜੀ ਬੂਟੀ ਹੈਗੀ ਹੈ, ਇਹ ਇੱਕ ਬਹੁਤ ਹੀ ਵਧੀਆ ਪ੍ਰੋਟੀਨ ਦਾ ਸੋਰਸ ਹੈ ਤੇ ਇਹਨੂੰ ਅਸੀਂ ਖੁਰਾਕ ਵਜੋਂ ਵਰਤ ਸਕਦੇ ਹਾਂ, ਮੱਛੀ ਲਈ ਵਰਤ ਸਕਦੇ ਹਾਂ, ਸੂਰਾਂ ਲਈ, ਬੱਕਰੀਆਂ ਲਈ, ਮੁਰਗੀਆਂ ਲਈ, ਬੱਤਖਾਂ ਲਈ, ਗਾਵਾਂ ਮੱਝਾਂ ਲਈ ਵੀ। ਸੋ ਇਹ ਬਹੁਤ ਹੀ ਜਿਹੜੀ ਇਹ ਬੂਟੀ ਹੈ ਬਹੁਤ ਹੀ ਜ਼ਿਆਦਾ ਲੋਕਪ੍ਰਿਯ ਹੋ ਰਹੀ ਹੈ ਫਾਰਮਰਸ ਦੇ ਵਿੱਚ ਤੇ ਅਸੀਂ ਇਹਦਾ ਇਨੋਕੂਲਮ ਜਿਹੜਾ ਫ੍ਰੀ ਦਿੰਦੇ ਹਾਂ ਯੂਨੀਵਰਸਿਟੀ ਦੇ ਵਿੱਚ। ਸੋ ਜਿੰਨੇ ਵੀ ਫਾਰਮਰ ਸਾਡੇ ਸਟਾਲ ਤੇ ਆ ਰਹੇ ਆ, ਅਸੀਂ ਪੂਰੀ ਤਕਨੀਕੀ ਜਾਣਕਾਰੀ, ਕਿਹੜੀ ਮੱਛੀ ਪਾਲਣੀ ਹੈ, ਉਹਦੇ ਲਈ ਪੂਰਾ ਪ੍ਰਬੰਧ ਕਿਵੇਂ ਕਰਨਾ ਹੈ, ਇਹਦਾ ਬੱਚ ਕਿੱਥੋਂ ਲੈਣਾ ਹੈ, ਇਹਦੀ ਟ੍ਰੇਨਿੰਗ ਕਿੱਥੋਂ ਲੈਣੀ ਹੈ। ਸੋ ਮੈਂ ਇੱਥੇ ਦੱਸਣਾ ਚਾਹਾਂਗੀ ਕਿ ਯੂਨੀਵਰਸਿਟੀ ਵੱਲੋਂ ਵੀ ਅਸੀਂ ਜਿਹੜੀ ਟ੍ਰੇਨਿੰਗ ਹੈ ਮੁਹੱਈਆ ਕਰਾਉਂਦੇ ਹਾਂ, ਚਾਹੇ ਕਿਸੇ ਵੀ ਤਰ੍ਹਾਂ ਦੀ machi palan ਕਰਨਾ ਹੋਏ, jhinga palan, ਅਜ਼ੋਲਾ ਪਾਲਣ, ਤੇ ਉਹਦੇ ਲਈ ਜਿਹੜੇ ਵੀ ਚਾਹਵਾਨ ਫਾਰਮਰ ਹੈਗੇ ਆ, ਉਹ ਸਾਡੇ ਸਟਾਲ ਤੇ ਆ ਕੇ ਵੀ ਫਾਰਮ ਭਰਦੇ ਨੇ ਤੇ ਸਾਡੇ ਕਾਲਜ ਆ ਕੇ ਵੀ ਫਾਰਮਰ ਜਿਹੜੇ ਆ ਉਹ ਆਪਣਾ ਫਾਰਮ ਭਰ ਕੇ ਰਜਿਸਟ੍ਰੇਸ਼ਨ ਕਰਾ ਸਕਦੇ ਨੇ। ਤੇ ਅਸੀਂ ਇਹ ਜਿਹੜੀਆਂ ਸਾਰੀਆਂ ਟ੍ਰੇਨਿੰਗਾਂ ਜੂਨ ਤੋਂ ਸ਼ੁਰੂ ਕਰਕੇ ਦਸੰਬਰ ਤੱਕ ਜਿਹੜੀਆਂ ਕੰਡਕਟ ਕਰਦੇ ਆ। ਜਿਹੜੇ ਫਾਰਮਰ ਸਾਡੇ ਕੋਲ ਆਪਣੀ ਰਜਿਸਟ੍ਰੇਸ਼ਨ ਕਰਾ ਲੈਂਦੇ ਆ, ਅਸੀਂ ਉਹਨਾਂ ਨੂੰ ਬੁਲਾ ਕੇ ਜਿਹੜੀ ਆ ਟ੍ਰੇਨਿੰਗ ਪ੍ਰੋਗਰਾਮ ਦਿੰਦੇ ਆ। ਤੇ ਜਿਹੜੇ ਵੀ ਫਾਰਮਰ ਕੋਈ ਵਿੱਤੀ ਸਹਾਇਤਾ ਚਾਹੁੰਦੇ ਨੇ, ਕੋਈ ਸਬਸਿਡੀ ਆ ਜਾਂ ਲੋਨ ਹੈਗਾ, ਤੇ ਉਹਦੇ ਲਈ ਮੈਂ ਦੱਸਣਾ ਚਾਹਾਂਗੀ ਕਿ ਜਿਹੜੇ ਜ਼ਿਲ੍ਹੇ ਦਾ ਵੀ ਫਾਰਮਰ ਹੈਗਾ, ਉਹ ਆਪਣੇ ਜ਼ਿਲ੍ਹੇ ਦੇ ਪੰਜਾਬ machi palan ਵਿਭਾਗ ਜਿਹੜਾ ਹੈਗਾ, ਜਿਹਨੂੰ ਕਿ ਫਿਸ਼ ਫਾਰਮਰ ਡਿਵੈਲਪਮੈਂਟ ਏਜੰਸੀ ਕਹਿੰਦੇ ਨੇ, ਉਹਨਾਂ ਦੇ ਦਫ਼ਤਰ ਜਾ ਕੇ ਆਪਣਾ ਨਾਮ ਦਰਜ ਕਰਾ ਕੇ, ਉਹਨਾਂ ਨੂੰ ਲੋੜੀਂਦੇ ਕਾਗਜ਼ ਦੇ ਕੇ ਤੇ ਉੱਥੇ ਜਿਹੜਾ ਹੈਗਾ ਇਹ ਸਹਾਇਤਾ ਪ੍ਰਾਪਤ ਕਰ ਸਕਦੇ ਹਨ। ਜਿਹੜੀਆਂ ਅਸੀਂ ਵੱਖ-ਵੱਖ ਟ੍ਰੇਨਿੰਗਸ ਲਗਾਉਂਦੇ ਹੈਗੇ ਆ, ਉਹਦੀ ਜਿਹੜੀ ਡਿਊਰੇਸ਼ਨ ਹੁੰਦੀ ਹੈ 3 ਤੋਂ 5 ਦਿਨ ਤੱਕ ਹੁੰਦੀ ਹੈ। ਤੇ ਜਿਹੜੀ 3 ਦਿਨ ਦੀ ਟ੍ਰੇਨਿੰਗ ਹੁੰਦੀ ਹੈ ਜਿਹੜੀ, ਉਹ 750 ਰੁਪਏ ਉਹਦੀ ਫੀਸ ਹੁੰਦੀ ਹੈ। 5 ਦਿਨ ਦੀ ਜਿਹੜੀ ਟ੍ਰੇਨਿੰਗ ਆ, 1000 ਰੁਪਏ ਅਸੀਂ ਉਹਦੀ ਫੀਸ ਲੈਂਦੇ ਹੈਗੇ ਆ। ਉਹਨਾਂ ਦੇ ਰਹਿਣ ਦਾ ਅਸੀਂ ਪੂਰਾ ਪ੍ਰਬੰਧ ਕਰਦੇ ਹਾਂ, ਪਰ ਉਹਨਾਂ ਨੂੰ ਰਹਿਣ ਦਾ ਤੇ ਖਾਣ ਪੀਣ ਦਾ ਖਰਚਾ ਉਹਨਾਂ ਨੂੰ ਆਪ ਕਰਨਾ ਪੈਂਦਾ। ਅਸੀਂ ਪੂਰੀ ਤਰ੍ਹਾਂ ਜਿਹੜੀ ਹੈਗੀ ਆ ਉਹਨਾਂ ਨੂੰ ਥਿਓਰੈਟੀਕਲ ਤੇ ਪ੍ਰੈਕਟੀਕਲ ਨੌਲੇਜ ਪੂਰੀ ਦਿੰਦੇ ਆ ਤੇ ਸਰਟੀਫਿਕੇਟ ਵੀ ਦਿੰਦੇ ਆ। ਤੇ ਉਹ ਜਿਹੜੇ ਸਰਟੀਫਿਕੇਟ ਅਸੀਂ ਉਹਨਾਂ ਨੂੰ ਇਸ਼ੂ ਕਰਦੇ ਹਾਂ, ਉਹ ਜਿਹੜੇ ਹੁੰਦੇ ਆ ਉਹ ਐਲੀਜੀਬਲ ਹੁੰਦੇ ਨੇ ਲੋਨ ਤੇ ਸਬਸਿਡੀ ਲਈ ਅਪਲਾਈ ਕਰਨ ਲਈ। ਸੋ ਇਹਦੇ ਲਈ ਪਲੀਜ਼ ਨੋਟ ਕਰੋ, ਕਿਸੇ ਵੀ ਤਰ੍ਹਾਂ ਦੀ ਤਕਨੀਕੀ ਜਾਣਕਾਰੀ ਤੁਸੀਂ ਚਾਹੁੰਦੇ ਹੋ ਤੇ ਗੁਰੂ ਅੰਗਦ ਦੇਵ ਵੈਟਨਰੀ ਅਤੇ ਐਨੀਮਲ ਸਾਇੰਸਿਜ਼ ਯੂਨੀਵਰਸਿਟੀ ਦੇ fishery ਕਾਲਜ ਵਿੱਚ ਤੁਸੀਂ ਆ ਕੇ ਸਾਡੇ ਨਾਲ ਨਿੱਜੀ ਤੌਰ ਤੇ ਵੀ ਸੰਪਰਕ ਕਰ ਸਕਦੇ ਹੋ, ਫੋਨ ਰਾਹੀਂ ਵੀ ਸੰਪਰਕ ਕਰ ਸਕਦੇ ਹੋ। ਤੇ ਜੇ ਤੁਸੀਂ ਕਿਸੇ ਵੀ ਤਰ੍ਹਾਂ ਦੀ ਵਿੱਤੀ ਸਹਾਇਤਾ ਚਾਹੁੰਦੇ ਹੋ ਤੇ ਆਪਣੇ ਜ਼ਿਲ੍ਹਾ ਦੇ ਜਿਹੜਾ ਹੈਗਾ ਪੰਜਾਬ machi palan ਵਿਭਾਗ ਹੈਗਾ, ਉਹਦੇ ਦਫ਼ਤਰ 'ਚ ਜਾ ਕੇ ਸੰਪਰਕ ਕਰ ਸਕਦੇ ਹੋ।